ਇੱਕ ਪ੍ਰੇਮੀ ਜੋੜਾ ਲਵ ਮੈਰਿਜ ਕਰਵਾ ਕੇ ਆਇਆ, ਜਿਸ ਤੋਂ ਬਾਅਦ ਨਾ ਹੀ ਉਸ ਨੂੰ ਪਰਿਵਾਰ ਨੇ ਘਰ ਅੰਦਰ ਵੜਨ ਦਿੱਤਾ ਤੇ ਨਾ ਹੀ ਪਿੰਡ ਨੇ ਅੰਦਰ ਵੜਨ ਦਿੱਤਾ। ਤੇ ਜਿਸ ਤੋਂ ਬਾਅਦ ਉਸ ਪ੍ਰੇਮੀ ਜੋੜੇ ਨੇ ਜੋ ਕੀਤਾ, ਉਹ ਸੁਣ ਕੇ ਹੈਰਾਨ ਹੋ ਜਾਓਗੇ। 25 ਸਾਲ ਦਾ ਮੁੰਡਾ ਤੇ 24 ਸਾਲ ਦੀ ਕੁੜੀ ਨੇ ਸਿਰਫ ਵਿਆਹ ਦੇ ਕੁਝ ਮਿੰਟਾਂ ਬਾਅਦ ਹੀ ਇੱਕ ਹੈਰਾਨੀਜਨਕ ਕੰਮ ਕੀਤਾ, ਜਿਸ ਤੋਂ ਬਾਅਦ ਇੱਕ ਜ਼ਿੰਦਗੀ ਖਤਮ ਹੋ ਗਈ ਹੈ ਤੇ ਦੂਜੀ ਜ਼ਿੰਦਗੀ ਜਿਹੜੀ ਹੈ ਉਹ ਹਸਪਤਾਲ ਦੇ ਵਿੱਚ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਯੂਪੀ ਦੇ ਭਦਰੋਈ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਹੈਰਾਨ ਕਰਕੇ ਰੱਖ ਦਿੱਤਾ ਹੈ। ਜੀ ਹਾਂ, 25 ਸਾਲ ਦਾ ਨੌਜਵਾਨ ਸੀ ਅਤੇ 24 ਸਾਲ ਦੀ ਲੜਕੀ ਸੀ। ਆਪਸ ਦੇ ਵਿੱਚ ਦੋਵੇਂ ਗੁਆਂਢੀ ਸੀ, ਪਰ ਦੋਵਾਂ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੋਵੇਂ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਨੇ, ਪਰ ਪਰਿਵਾਰ ਇਸ ਵਿਆਹ ਦੇ ਲਈ ਸਾਫ਼ ਇਨਕਾਰ ਕਰ ਦਿੰਦਾ ਹੈ ਕਿ ਤੁਹਾਡਾ ਵਿਆਹ ਆਪਸ ਦੇ ਵਿੱਚ ਨਹੀਂ ਹੋ ਸਕਦਾ। ਜਿਸ ਤੋਂ ਬਾਅਦ ਜੋ ਹੈ ਉਹ ਮੁੰਡਾ ਅਤੇ ਕੁੜੀ ਜਿਹੜੇ ਨੇ ਉਹ ਆਪਸ ਦੇ ਵਿੱਚ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ ਨੇ ਅਤੇ ਕੋਰਟ ਮੈਰਿਜ ਕਰਵਾਉਣ ਤੋਂ ਬਾਅਦ ਜਿਹੜਾ ਹੈ ਉਹ ਵਾਪਸ ਘਰ ਪਰਤਦੇ ਨੇ ਕਿ ਹੋ ਸਕਦਾ ਹੈ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈ ਇਸ ਵਿਆਹ ਨੂੰ ਸਵੀਕਾਰ ਕਰ ਲਵੇਗਾ, ਪਰ ਪਰਿਵਾਰ ਨੇ ਇਸ ਵਿਆਹ ਨੂੰ ਸਵੀਕਾਰ ਨਹੀਂ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜੋ ਹੈ ਉਹ ਘਰ ਦੇ ਅੰਦਰ ਨਹੀਂ ਵਾੜ ਸਕਦੇ। ਜਿਸ ਤੋਂ ਬਾਅਦ ਨੌਜਵਾਨ ਪਿੰਡ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢ ਦਿੱਤਾ ਜਾਂਦਾ ਹੈ। ਆਖਿਆ ਜਾਂਦਾ ਹੈ ਕਿ ਤੁਸੀਂ ਪਿੰਡ ਦੇ ਅੰਦਰ ਨਹੀਂ ਰਹਿ ਸਕਦੇ। ਜਿਸ ਤੋਂ ਬਾਅਦ ਉਹ ਦੋਵੇਂ ਇੰਨੇ ਦੁਖੀ ਹੋ ਜਾਂਦੇ ਨੇ ਕਿ ਕਿਉਂਕਿ ਨੌਜਵਾਨ ਜਿਹੜਾ ਹੈ ਉਹ ਆਟੋ ਚਲਾਉਂਦਾ ਸੀ, ਆਟੋ ਡਰਾਈਵਰ ਸੀ। ਉਹ ਦੋਵੇਂ ਆਟੋ ਦੇ ਵਿੱਚ ਜਾਂਦੇ ਨੇ, ਆਟੋ ਨੂੰ ਇੱਕ ਕਿਨਾਰੇ ਤੇ ਖੜਾ ਕਰਦੇ ਨੇ ਅਤੇ ਰੇਲਵੇ ਲਾਈਨ ਤੇ ਜਾ ਕੇ ਖਲੋ ਜਾਂਦੇ ਨੇ। ਜਿਸ ਤੋਂ ਬਾਅਦ ਇੱਕ ਰੇਲ ਦੇ ਮੂਹਰੇ ਉਹ ਛਾਲ ਮਾਰ ਦਿੰਦੇ ਨੇ ਅਤੇ ਉੱਥੇ ਹੀ ਜੋ ਹੈ ਉਹ ਲੜਕੇ ਦੀ ਮੌਤ ਹੋ ਜਾਂਦੀ ਹੈ ਤੇ ਲੜਕੀ ਦੇ ਦੋਵੇਂ ਪੈਰ ਜਿਹੜੇ ਨੇ ਉਹ ਕੱਟੇ ਜਾਂਦੇ ਨੇ ਅਤੇ ਹੁਣ ਲੜਕੀ ਜਿਹੜੀ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਹੀ ਹੈ ਤੇ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਇਸ ਮਾਮਲੇ ਦੇ ਨਾਲ ਜਿਹੜਾ ਹੈ ਰੌਂਗਟੇ ਖੜੇ ਹੋ ਗਏ ਨੇ, ਪਰ ਸਵਾਲ ਇੱਥੇ ਇਹ ਉੱਠਦਾ ਹੈ ਕਿ ਕੀ ਤੁਹਾਡੇ ਮੁਤਾਬਕ ਜੋ ਪਰਿਵਾਰ ਨੇ ਕੀਤਾ ਕੀ ਉਹ ਸਹੀ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਜੋ ਕੁਝ ਉਸ ਦੇ ਪਰਿਵਾਰ ਨੇ ਕੀਤਾ ਉਹ ਬਿਲਕੁਲ ਸਹੀ ਸੀ? ਕੀ ਤੁਹਾਨੂੰ ਲੱਗਦਾ ਹੈ ਕਿ ਜਾਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਉਹਨਾਂ ਦੇ ਪਰਿਵਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ ਜਾਂ ਉਹਨਾਂ ਦੇ ਪਿੰਡ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ? ਬਾਕੀ ਜੋ ਹੈ ਸੁਸਾਈਡ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਜ਼ਿੰਦਗੀ ਜਿਹੜੀ ਆ ਉਹ ਇੱਕ ਵਾਰ ਮਿਲੀ ਹੈ। ਬਹੁਤ ਸਾਰੇ ਲੋਕਾਂ ਦੇ ਕਮੈਂਟ ਆਏ ਕਿ ਉਹ ਦੋਵੇਂ ਕਿਤੇ ਹੋਰ ਜਾ ਕੇ ਆਪਣੀ ਜ਼ਿੰਦਗੀ ਸ਼ੁਰੂ ਕਰ ਸਕਦੇ ਸੀ, ਕਿਸੇ ਹੋਰ ਪਿੰਡ ਦੇ ਵਿੱਚ ਵਸ ਸਕਦੇ ਸੀ, ਕਿਸੇ ਹੋਰ ਸ਼ਹਿਰ ਦੇ ਵਿੱਚ ਵਸ ਸਕਦੇ ਸੀ, ਪਰ ਉਹਨਾਂ ਨੇ ਜੋ ਸੁਸਾਈਡ ਵਾਲਾ ਰਸਤਾ ਅਪਣਾਇਆ, ਉਸ ਦੇ ਨਾਲ ਜਿਹੜਾ ਹੈ ਉਹਨਾਂ ਦੀ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਹੋ ਗਈ ਹੈ। ਕੀ ਕਹੋਗੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।